ਜਿਵੇਂ ਜਿਵੇਂ ਪੁਲਿਸ ਆਪਣੀ ਚੌਕਸੀ ਵਧਾਉਂਦੀ ਆ, ਤਾਂ ਉਵੇਂ ਉਵੇਂ ਹੀ ਕ੍ਰਿਮੀਨਲ ਜਿਹੜੇ ਆ ਉਹ ਨਵੇਂ-ਨਵੇਂ ਰਾਹ ਲੱਭਦੇ ਨੇ ਕ੍ਰਾਈਮ ਕਰਨ ਦੇ। ਤਾਂ ਇਸੇ ਤਰ੍ਹਾਂ ਦਾ ਇੱਕ ਗੈਂਗ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਜੋ ਨਵੇਂ-ਨਵੇਂ ਤਰੀਕਿਆਂ ਦੇ ਨਾਲ ਹਥਿਆਰ ਜਾਂ ਨਸ਼ਾ ਸਪਲਾਈ ਦੇ ਜਿਹੜੇ ਉਹ ਸਾਧਨ ਲੱਭਦਾ ਸੀ। ਸਰ, ਜਿਹੜੀ ਅੱਜ ਦੀ ਜਾਣਕਾਰੀ ਉਹ ਕੀ ਹੈ ਜੀ?
ਅਸੀਂ ਪੰਜ ਬੜੇ ਸਫਿਸਟੀਕੇਟਡ ਗਲੌਕ ਪਿਸਟਲ ਰਿਕਵਰ ਕੀਤੇ ਆ ਸਾਡੇ ਇੰਸਪੈਕਟਰ ਵਿਨੋਦ ਕੁਮਾਰ ਐਸਐਚਓ ਛੇਹਰਟਾ ਦੀ ਟੀਮ ਨੇ, ਜਿਹਦੀ ਸੁਪਰਵਿਜ਼ਨ ਸ਼ਿਵਦਰਸ਼ਨ ਜੀ ਸਾਡੇ ਏਸੀਪੀ ਔਰ ਹਰਪਾਲ ਏਡੀਸੀਪੀ ਔਰ ਆਲਮ ਜੀ ਸਾਡੇ ਡੀਸੀਪੀ ਸਾਹਿਬ ਕਰ ਰਹੇ ਸੀ। ਸੋ ਇਹ ਸਾਰੇ ਜਿਹੜੇ ਵੈਪਨ ਨੇ across the international border push in ਕੀਤੇ ਗਏ ਇੰਡੀਆ 'ਚ, ਔਰ ਅੱਗੇ ਇਹਦੇ 'ਚ ਇੱਕ ਬੰਦਾ ਗਿੰਨੀ ਨਾਮ ਦਾ ਕ੍ਰਿਮੀਨਲ ਸੀ, ਉਹ ਉਹਦੀ ਤਲਾਸ਼ 'ਚ ਆ, ਜਲਦੀ ਅਰੈਸਟ ਕੀਤਾ ਜਾਏਗਾ। ਇਸ ਤੋਂ ਇਲਾਵਾ ਜਿਹੜਾ ਇੱਕ ਆਊਟ ਆਫ ਸਟੇਟ ਕ੍ਰਿਮੀਨਲ ਆ, ਉਹਦੀ ਵੀ ਤਲਾਸ਼ ਜਾਰੀ ਹੈ, ਉਹਨੂੰ ਵੀ ਜਲਦੀ ਫੜਾਂਗੇ ਔਰ ਉਸ ਤੋਂ ਸਾਨੂੰ ਕਾਫੀ ਹੋਰ ਗੱਲਾਂ ਕਲੀਅਰ ਹੋਣਗੀਆਂ। ਜੋ ਬੇਸਿਕ ਗੱਲਾਂ ਹੁਣ ਤੱਕ ਕਲੀਅਰ ਹੋਈਆਂ ਕਿ ਇਹ ਵੈਪਨ ਜਿਹੜੇ ਆ ਪ੍ਰੀ ਡੈਸਟਿਨਡ ਲੋਕੇਸ਼ਨਸ ਤੇ ਰਾਣਾ ਐਲੀਅਸ ਚਾਚਾ, ਜਿਹੜਾ ਪਾਕ ਬੇਸ ਸਮਗਲਰ ਹੈ ਬੜਾ ਬਦਨਾਮ, ਉਹ ਉਹਦੇ ਵੱਲੋਂ ਭੇਜੀ ਗਈ ਹੈ। ਤੇ ਜਿਹੜੇ ਬਾਕੀ ਗ੍ਰਿਫਤਾਰੀਆਂ ਤੋਂ ਬਾਅਦ ਸਾਨੂੰ ਇਹਨਾਂ ਦੀ ਅੱਗੇ ਕਿੱਥੇ ਪਹੁੰਚਣੇ ਸੀ, ਉਹ ਗੱਲਾਂ ਵੀ ਕਲੀਅਰ ਹੋਣਗੀਆਂ। ਬਟ ਮੈਂ ਇੱਕ ਬੜੀ ਗੱਲ ਸੇਫਲੀ ਕਹਿ ਸਕਦਾ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇਹ ਜਿਹੜੀ ਟਾਈਮਲੀ ਰਿਕਵਰੀ ਹੋਈ ਹੈ, ਉਹਦੇ ਨਾਲ ਨੈਚੁਰਲੀ ਵੱਡੇ ਇਨਸੀਡੈਂਟ, ਵੱਡਾ ਕ੍ਰਾਈਮ ਟਲਿਆ।
ਸਰ, ਇਹਨਾਂ ਦਾ ਕਿਸ ਤਰ੍ਹਾਂ ਦਾ ਰਸਤਾ ਸੀਗਾ? ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਬੱਚੇ ਦੇ ਕਿਸੇ ਇਕਵਿਪਮੈਂਟ ਦੇ ਰਾਹੀਂ ਜਿਹੜਾ ਉਹ ਸਪਲਾਈ ਕਰਨ ਜਾ ਰਹੇ ਸੀ।
ਉਹ ਤਾਂ ਦੇਖੋ, ਮੋਡਸ ਆਪਰੈਂਡੀ ਚੇਂਜ ਕਰਦੇ ਰਹਿੰਦੇ ਆ ਕ੍ਰਿਮੀਨਲਸ, ਤੇ ਪੁਲਿਸ ਉਹਨਾਂ ਨਾਲੋਂ ਪ੍ਰਮਾਤਮਾ ਦੀ ਮਿਹਰ ਨਾਲ ਹੁਸ਼ਿਆਰ ਹੀ ਹੁੰਦੀ ਹੈ ਹਮੇਸ਼ਾ, ਤਾਂ ਹੀ ਇਹ ਫੜੇ ਜਾਂਦੇ ਆ। ਇਹ ਨੈਬੂਲਾਈਜ਼ਰ ਜਿਹੜਾ ਬੱਚਿਆਂ ਦਾ, ਉਹਦੀ ਜਿਹੜਾ ਬਾਕਸ ਹੈ, ਉਹਨੂੰ ਅ, ਉਹਦੇ ਚ ਲੁਕੋ ਕੇ ਟੇਪਾਂ ਟੂਪਾਂ ਲਾ ਕੇ ਲਿਜਾਂਦੇ ਸੀ ਤਾਂ ਕਿ ਉਹਦਾ ਉਨਾ ਕੁ ਭਾਰ ਹੁੰਦਾ ਤੇ ਜੇ ਪੁਲਿਸ ਕਿਤੇ ਪੁੱਛੇ ਤਾਂ ਇਹ ਕਹਿ ਸਕਦੇ ਆ ਵੀ ਇਸ ਬੱਚਾ ਬਹੁਤ ਬਿਮਾਰ ਹੈ ਜੀ, ਕਾਈਂਡਲੀ ਤੁਸੀਂ ਤੁਹਾਨੂੰ ਜਾ ਲੈਣ ਦਿਓ। ਤਾਂ ਹਰੇਕ ਬੰਦਾ ਬੱਚੇ ਦੇ ਨਾਮ ਲਏ ਤੋਂ ਇਮੋਸ਼ਨਲ ਹੋ ਜਾਂਦਾ, ਬਟ ਸਾਡਾ ਇਹ ਬਹੁਤ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਛੇਹਰਟਾ ਪੁਲਿਸ ਨੇ। ਔਰ ਇਸ ਤੋਂ ਇਲਾਵਾ ਈ ਰਿਕਸ਼ਾਜ਼ ਵੀ ਇਹ ਕਾਫੀ ਯੂਜ਼ ਕਰਦੇ ਰਹੇ ਆ। ਉਹ ਸਾਰੀਆਂ ਚੀਜ਼ਾਂ ਅਸੀਂ ਔਨ ਰਿਕਾਰਡ ਲਿਆ ਕੇ ਤਾਂ ਬੜੀ ਜਲਦੀ ਬਾਕੀ ਗ੍ਰਿਫਤਾਰੀਆਂ ਵੀ ਕਰਾਂਗੇ ਤੇ ਹੋਰ ਰਿਕਵਰੀਆਂ ਦੀ ਵੀ ਉਮੀਦ ਹੈ।
ਹੁਣ ਸਰ, ਕਿੰਨੀ ਕੁ ਕੰਸਾਈਨਮੈਂਟ ਹੈ ਜਿਹੜੀ ਬਰਾਮਦ ਹੋਈ ਆ? ਔਰ ਇੱਕ ਜਿਹੜਾ ਰਾਣਾ ਨਾਮ ਦਾ ਸ਼ਖਸ ਪਾਕਿਸਤਾਨ ਦੇ ਵਿੱਚ ਬੈਠਾ, ਲੱਗਦਾ ਨਹੀਂ ਆ ਬਹੁਤ ਸਾਰੇ ਅੰਮ੍ਰਿਤਸਰ ਜਾਂ ਪੰਜਾਬ ਦੇ ਏਰੀਏ ਦੇ ਨੌਜਵਾਨ ਆ ਜਿਹੜੇ ਉਸ ਦੇ ਝਾਂਸੇ ਵਿੱਚ ਨੇ?
ਦੇਖੋ, ਇਹ ਤਾਂ ਆਪਾਂ ਨੂੰ ਪਤਾ ਹੀ ਹੈ, ਮੈਂ ਤਾਂ ਆਪ ਤੁਹਾਡੇ ਰਾਹੀਂ ਬਾਰ-ਬਾਰ ਕਹਿੰਦਾ ਰਹਿੰਦਾ ਕਿ ਬਰਕਤ ਅ, ਮਿਹਨਤ ਦੀ ਕਮਾਈ 'ਚ ਹੀ ਹੈ। ਨੌਜਵਾਨਾਂ ਨੂੰ ਕਹਿੰਦਾ ਕਿ ਜਲਦੀ ਪੈਸੇ ਦਾ ਲਾਲਚ ਕਰਕੇ ਜਲਦੀ ਅਮੀਰ ਹੋਣ ਦੇ ਚੱਕਰ 'ਚ ਨਾ ਆਪਣੀ ਜ਼ਿੰਦਗੀ ਖਰਾਬ ਕਰਨ, ਕਿਉਂਕਿ ਅਲਟੀਮੇਟਲੀ ਉਹਦਾ ਅੰਜਾਮ ਉਹੀ ਹੈ, ਜੇਲ੍ਹ, ਤੇ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਬਾਹਰ ਬੈਠੇ ਲੋਕਾਂ ਦਾ ਕੁਝ ਜਾਂਦਾ ਨਹੀਂ ਤੇ ਆਪ ਤੁਸੀਂ ਖਾਮਖਾ ਆਪਣੇ ਕਲੰਕ ਲਵਾ ਲੈਂਦੇ ਹੋ, ਨਾ ਮੁੜ ਕੇ ਪਾਸਪੋਰਟ ਬਣੇ, ਨਾ ਤੁਸੀਂ ਬਾਹਰ ਜਾ ਸਕੋ, ਨਾ ਲਾਇਸੈਂਸ ਬਣੇ। ਸੋ ਇਹ ਬੜੀਆਂ ਗੱਲਾਂ ਸੋਚਣ ਵਾਲੀਆਂ। ਤੋਂ ਮੈਂ ਤੁਹਾਡੇ ਰਾਹੀਂ ਸਾਰੇ ਯੂਥ ਨੂੰ ਅਪੀਲ ਜ਼ਰੂਰ ਕਰਦਾ ਕਿ ਅਸੀਂ ਮਿਹਨਤ ਦੀ ਕਮਾਈ ਦਾ ਰਸਤਾ ਜਿਹੜਾ ਉਹਨੂੰ ਚੂਜ਼ ਕਰੀਏ।
ਸਰ, ਕਿੰਨੇ ਕੁ ਜਿਹੜੇ ਬਰਾਮਦੀ ਕਿੰਨੀ ਕੁ ਹੋਈ ਹੈ?
ਪੰਜ ਗਲੌਕ ਪਿਸਟਲ ਨੇ ਜੀ, ਬੜੇ ਸਫਿਸਟੀਕੇਟਡ, ਆਸਟਰੀਅਨ ਬੇਸਡ ਮੈਨੂਫੈਕਚਰਿੰਗ ਹੁੰਦੀ ਹੈ ਇਹਨਾਂ ਦੀ, ਉੱਥੋਂ ਦੀ ਕੰਪਨੀ ਹੈ। ਤੋ ਕ- ਔਰ ਸਾਈਜ਼ ਵੀ ਮੈਂ ਦੇਖ ਰਿਹਾ ਕਿ ਬਹੁਤ ਛੋਟਾ ਕਰ ਦਿੱਤਾ ਉਹਨਾਂ ਨੇ ਤਾਂ ਕਿ ਈਜ਼ੀ ਟੂ ਕੈਰੀ ਹੈ ਤੇ ਛੁਪ- ਲੁਕਾਉਣਾ ਛੁਪਾਉਣਾ ਵੀ ਸੌਖਾ ਹੋ ਜਾਂਦਾ।
ਮਿਹਰਬਾਨੀ ਸਰ। ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਕਿਉਂਕਿ ਜਿਹੜਾ ਅੱਜ ਗ੍ਰਿਫਤਾਰੀ ਹੋਈ ਆ ਉਸ ਦੇ ਵਿੱਚ ਪੰਜ ਪਿਸਤਲ ਫੜੇ ਗਏ ਨੇ। ਜਿਵੇਂ ਜਿਵੇਂ ਕ੍ਰਿਮੀਨਲ ਨਵਾਂ ਰਾਹ ਲੱਭਦੇ ਨੇ ਤਾਂ ਪੁਲਿਸ ਦੀ ਜਿਹੜੀ ਚੌਕਸੀ ਆ ਉਸ ਤੋਂ ਵੀ ਵੱਧ ਹੋ ਜਾਂਦੀ ਆ। ਦੇਖਦੇ ਰਹੋ NTV Punjab Himachal Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।